ਲੈ ਵੀ ਦੋਸਤੋ, Moose wala channel ਦੇਖ ਰਹੇ ਸਾਰੇ ਦੋਸਤਾਂ ਦਾ, ਭੈਣ ਭਰਾਵਾਂ ਦਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਪਿੰਡ ਮੌਲ ਖੁਰਦ ਗੁਰਪ੍ਰੀਤ ਦੇ ਘਰੋਂ ਬਣਾਉਣਾ। 6 ਨਗ ਵੱਛੀਆਂ ਨੇ ਤੇ ਤੁਸੀਂ ਵੀ ਜੇ ਆਪਦੇ ਸੇਲ ਵਾਲੇ ਪਸ਼ੂ ਦੀ ਵੀਡੀਓ ਬਣਾਉਣਾ ਚਾਹੁੰਦੇ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ 98764 79400। ਤੇ ਵੱਛੀਆਂ ਦੇ ਸਾਰਿਆਂ ਦੇ ਰੇਟ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ ਤੇ ਸਾਰੀਆਂ ਤੋਰ ਕੇ ਦਿਖਾ ਦਾਂਗੇ। ਕਰਾਉਣਾ ਗੁਰਪ੍ਰੀਤ ਨਾਲ ਗੱਲਬਾਤ। ਕੀ ਹਾਲ ਆ ਗੁਰਪ੍ਰੀਤ?
ਠੀਕ ਹੈ ਬਾਈ, ਵਧੀਆ।
ਇੱਕ ਤਾਂ ਆਪਣੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦੇ ਪਹਿਲਾਂ।
ਆਪਣਾ 95017 21221।
95017 21221।
21221।
ਛੇ ਛੇ ਨਗ ਆ ਗੁਰਪ੍ਰੀਤ ਸੇਲ ਵਾਲੇ?
ਹਾਂ ਬਾਈ, 6 ਹੈਗੇ।
ਠੀਕ ਆ, ਤੇ ਸਾਰਿਆਂ ਦੀ ਡਿਟੇਲਸ ਮਾਰ ਕੇ ਦੱਸ ਦੀ ਆਪਾਂ ਨੂੰ। ਕੋਈ ਗੱਭਣਾ ਤਾਂ ਗੱਭਣਾ, ਠੀਕ ਆ?
ਨਾ ਕੋਈ ਗੱਲ ਨਹੀਂ, ਨਾ ਨਾ, ਹਾਂ ਬਾਈ, ਉਹ ਆਪਾਂ ਸਹੀ ਨਾ ਨਾ, ਕੋਈ ਸਹੀ ਨਹੀਂ।
ਕੋਈ ਫੋਟ ਛਾਂਗ ਵਾਲਾ ਚੱਕਰ ਤਾਂ ਨਹੀਂ ਹੈਗਾ? ਠੀਕ ਆ, ਲੈ ਘਰ ਦੇ ਇੱਕ ਨੰਬਰ ਤੋਂ ਸਟਾਰਟ।
ਠੀਕ।
ਇਹ ਗੱਭਣਾ ਜੀ?
ਹਾਂ ਬਾਈ, ਗੱਭਣ ਹੈ।
ਇਹ 2 ਮਹੀਨੇ ਦੀ ਗੁਰਪ੍ਰੀਤ ਕਹਿੰਦਾ ਗੱਭਣਾ ਬੱਚੀ।
ਹਾਂ, ਚੈੱਕ ਕਰਾ ਕੇ ਦੇਵਾਂਗੇ ਆਪਾਂ, ਕੋਈ ਚੱਕਰ ਨਹੀਂ।
ਚੈੱਕ ਪਾਸ ਆ, ਤੁਸੀਂ ਕਰਵਾ ਸਕਦੇ ਹੋ।
ਆਪਦਾ ਡਾਕਟਰ ਲੈ ਹੁਣ, ਆਪਾਂ ਨੂੰ ਕੋਈ ਉਹ ਨਹੀਂ ਗਾ।
ਹਾਂ, ਆਪਦਾ ਡਾਕਟਰ ਲਿਆਉਣਾ, ਆਪਦਾ ਡਾਕਟਰ ਲਿਆ ਸਕਦੇ ਹੋ ਤੁਸੀਂ। ਤੇ ਸ਼ਾਮੇ ਜੇ ਖੜਾ ਹੈ ਗੁਰਪ੍ਰੀਤ?
ਸ਼ਾਮੇ ਦਾ ਫਿਰ ਅੰਦਰ ਹੀ ਲੋਟ।
ਹੈਂ, ਖੜਦੇ ਖੜਾ ਲੈ ਇੱਕ ਮਿੰਟ, ਖੜਾ ਨਾ ਮਾੜੀ ਜੀ। ਲੈ ਵੀ ਕੱਲਾ ਕੱਲਾ ਬੱਚੇ ਦੇ ਥਣ ਲੱਗੇ ਹੁਣ, ਦਿਖਾ ਦਿੰਦੇ ਸਾਰੇ ਕੈਮਰਾ ਮਾਰ ਕੇ। ਲੰਮੀ ਲੰਮੀ ਤਾਂ ਬਹੁਤ ਆ ਗਈ ਗੁਰਪ੍ਰੀਤ, ਹਨਾ?
ਹਾਂ ਹਾਂ ਬਾਈ।
ਤੇ ਕੀ ਇਹਦਾ ਉਹ ਡਿਟੇਲ ਆ?
ਇਹਦਾ ਮੁੱਲ 45,000 ਹੈ ਜੀ। ਹਾਂਜੀ ਹਾਂ, 2 ਮਹੀਨੇ ਚੈੱਕ ਕਰਾ ਕੇ ਦੇਵਾਂਗੇ ਜੀ ਆਪਾਂ।
45,000, 2 ਮਹੀਨੇ ਦੀ ਗੱਭਣ। ਠੀਕ ਆ, ਲੈ ਚੱਲ। 2 ਮਹੀਨੇ ਦੀ ਗੱਭਣ ਆ ਗਈ ਦੋਸਤੋ, ਆਪਦੀ ਤੁਸੀਂ ਡਾਕਟਰ ਲਿਆ ਕੇ ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਤੇ ਹੁਣ ਆ ਗਈ 2 ਨੰਬਰ ਵਾਲੀ। ਥਣ ਇਹਦੇ ਵੀ ਕੱਲਾ ਕੱਲਾ ਲੱਗਿਆ ਜਮਾ, ਜਿਹਨੂੰ ਕੌਫੀ ਕਲਰ ਕਹਿ ਸਕਦੇ ਹੋ, ਉਹ ਆ ਗਈ।
ਇਹਦੇ ਮਹੀਨਾ ਹੋ ਗਿਆ ਜੀ ਟੀਕਾ ਭਰੇ ਨੂੰ, ਆਪਾਂ ਗਾਰੰਟੀ ਲੈਂਦੇ ਨਹੀਂ।
ਠੀਕ, ਅੱਛਾ, ਇਹਦੀ ਗਾਰੰਟੀ ਲੈਂਦੇ ਬਾਈ ਕਹਿੰਦਾ ਕਿ ਮਹੀਨਾ, ਕਿਉਂਕਿ ਮਹੀਨੇ ਵਾਲੀ ਤਾਂ ਚੈੱਕ ਪਾਸ ਚ ਆਉਂਦੀ ਨਹੀਂ ਗੀ।
ਹਾਂ ਹਾਂ ਹਾਂ,
ਬਾਕੀ ਬੋਡੀ ਸਟਰਕਚਰ ਤੁਸੀਂ ਦੇਖ ਸਕਦੇ ਹੋ।
ਥਣ ਦਿਖਾ ਦਿਓ ਜੀ ਇਹਦੇ।
ਥਣ ਦਿਖਾਤੀ ਗੁਰਪ੍ਰੀਤ ਦਾ। ਇਹਦਾ ਮੁੱਲ ਬਾੜੀ ਗੁਰਪ੍ਰੀਤ ਦਾ?
ਇਹਦਾ 20,000 ਹੈ ਜੀ।
ਇਹਦਾ 20,000 ਰੁਪਏ।
ਹਾਂਜੀ, ਇਹ ਦੁੱਗ ਤੇ ਚੱਕਦੀ ਹੈ ਜੀ ਹਜੇ।
ਉਮਰ ਕਿੰਨੀ ਕੁ ਹੋਊ ਇਹਦੀ?
ਹਾਂਜੀ
ਦੁੱਗੇ ਨਾਲ ਚੱਕਦੀ ਆ। ਤੋਰ ਲਾ ਮਾੜੀ ਲੰਮੀ। ਤਾਂ ਦੋਸਤੋ ਜਮਾ ਥੋੜੀ ਪੂਰੀ ਤਸੱਲੀ ਕਰਾਵਾਂਗੇ। ਬਾਕੀ ਐਡਰੈਸ ਬੋਲਾਂਗੇ ਗੁਰਪ੍ਰੀਤ ਦੇ, ਆ ਕੇ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਮਹੀਨੇ ਵਾਲੀ ਆਉਂਦੀ ਨਹੀਂ ਹੈਗੀ ਉਹ ਚੈੱਕ ਪਾਸ ਚ। 20,000 ਰੇਟ ਆ ਇਹਦਾ ਗੁਰਪ੍ਰੀਤ ਦਾ?
ਹਾਂਜੀ, 20,000 ਹੈ ਜੀ ਇਹਦਾ।
ਕੌਫੀ ਕਲਰ ਦੇ ਵਿੱਚ ਆ ਗਈ ਗੁਰਪ੍ਰੀਤ।
ਇਹ ਜਰਸੀ ਚ ਪੈ ਗਈ।
ਹਾਂ, ਜਰਸੀ ਕ੍ਰੋਸ ਦੇ ਵਿੱਚ। ਗੁਰਪ੍ਰੀਤ ਦਾ ਵਪਾਰ ਦਾ ਕੰਮ ਆ ਤੇ ਮਹੀਨੇ ਦੇ ਵਿੱਚ ਇੱਕ ਦੋ ਵੀਡੀਓ ਦੇ ਹੁੰਦੀਆਂ ਨੇ। ਲੈ ਚੱਲ ਗੁਰਪ੍ਰੀਤ। ਇਹ ਆ ਗਈ 2 ਨੰਬਰ ਵਾਲੀ, ਤੁਸੀਂ ਵੀਡੀਓ ਦੇ ਹਿਸਾਬ ਨਾਲ ਵੀ ਫੋਨ ਕਰਕੇ ਰੇਟ ਪਤਾ ਕਰ ਸਕਦੇ ਹੋ। ਆ ਗਈ HF ਦੇ ਵਿੱਚ ਨਾ ਗੁਰਪ੍ਰੀਤ?
ਹਾਂ ਬਾਈ,
ਲੈ ਥਣ ਇਹਦੀ ਵੀ ਕੱਲਾ ਕੱਲਾ ਲੱਗਿਆ ਦੋਸਤੋ। ਇਹਦੀ ਉਮਰ ਕਿੰਨੀ ਹੋ ਗੁਰਪ੍ਰੀਤ?
ਇਹ ਵੀ ਦੁੱਗ ਤੇ ਚੱਕਦੀ ਹੈ ਜੀ।
ਠੀਕ ਆ, ਤੋਰ ਲਾ ਮਾੜੀ, ਇੱਧਰ ਹੀ ਤੋਰ ਲਾ, ਕੋਈ ਚੱਕਰ।
ਹਾਂਜੀ,
ਮੋੜ ਲਾ ਗੁਰਪ੍ਰੀਤ। ਇਹਦਾ ਮੁੱਲ ਬਾੜੀ?
ਇਹਦਾ 25,000 ਹੈ ਜੀ।
ਇਹਦਾ 25,000।
ਹਾਂਜੀ।
ਠੀਕ ਆ, ਇਹ ਵੀ ਦੁੱਗ ਦੇ ਦੰਦ ਤੱਕ ਦੀ ਹੈ। ਤੇ ਗੁਰਪ੍ਰੀਤ ਕਹਿੰਦਾ ਰੇਟ ਹੈਗਾ 25,000 ਰੁਪਈਆ। ਤਿੰਨੇ ਬੱਚਿਆਂ ਦੇ ਤੁਹਾਨੂੰ ਰੇਟ ਦਿਖਾਤੇ। ਹੁਣ ਨੰਬਰ 4 ਨੰਬਰ ਵਾਲੀ ਤੇ
ਆਹ ਵੱਛੀ ਹੀਟ 'ਚ ਹੈ ਬਈ।
ਇਹ ਕਹਿੰਦਾ ਹੀਟ ਦੇ ਵਿੱਚ ਆਈ ਵੀ ਆ, ਤੇ ਆਪਦਾ ਟੀਕਾ ਤੁਸੀਂ ਜਿਹੜਾ ਸੀਮਨ ਤੁਹਾਨੂੰ ਬੈਸਟ ਲੱਗਦਾ ਉਹਦਾ ਭਰਾ ਸਕਦੇ ਹੋ। ਥਣ ਇਹਦੇ ਵੀ ਗੁਰਪ੍ਰੀਤ ਕੱਲਾ ਕੱਲਾ ਹਨਾ, ਹੋਰ ਸਾਂਗ ਵਾਲੀ ਤਾਂ ਕਿਸੇ ਦੀ ਕੋਈ ਚੱਕਰ ਨਹੀਂ, ਜਿਹੜੀ ਗੱਲ ਆ ਗੁਰਪ੍ਰੀਤ ਕਹਿੰਦਾ ਕਹਿ ਕੇ ਦੇਵਾਂਗੇ।
ਹਾਂ, ਚਾਰ ਥਾਣੀ ਹੈ ਇਹਦੇ ਵੀ ਦੇਖ। ਨਾ ਨਾ, ਕਿਸੇ ਦੇ ਨਹੀਂ ਜੀ।
ਤੇ ਇਹਦਾ ਕੀ ਉਹ ਗੁਰਪ੍ਰੀਤ ਉਮਰ?
ਇਹਦਾ 17,000 ਜੀ।
17,000।
ਹਾਂਜੀ।
ਠੀਕ ਆ, ਇਹਦਾ 17,000 ਰੇਟ ਆ। 25,000, 20,000 ਤੇ 17,000 ਹਨਾ ਗੁਰਪ੍ਰੀਤ।
ਹਾਂਜੀ ਹਾਂਜੀ।
ਲੈ ਹੁਣ ਆ ਗਈ 5 ਨੰਬਰ ਵਾਲੀ, HF ਦੇ ਵਿੱਚ ਆ ਗਈ ਇਹ ਵੀ। ਇਹ ਕਿਵੇਂ ਪਾਸਾ ਦਿਖਾਉਂਦੀ ਗੁਰਪ੍ਰੀਤ?
ਹੈ ਨਾ, ਪਾਸਾ ਨਹੀਂ ਦਿਖਾਉਂਦੀ, ਮੂੰਹ ਰੱਜੀ ਹੋਈ ਕਰਕੇ।
ਪਾਸਾ ਇਹ ਨਹੀਂ ਦਿਖਾਉਂਦੀ, ਉਹੀ ਐ ਖੜੀ ਸੀ। ਅੱਛਾ, ਉੱਚੇ ਨੀਵੇਂ ਥਾਂ 'ਚ ਆ ਗਈ ਨਾ। ਥਣ ਇਹਦੇ ਵੀ ਕੱਲਾ ਕੱਲਾ ਲੱਗਿਆ ਫਿਰ।
ਹਾਂ, ਕੱਲਾ ਕੱਲੀ ਹੈ ਥਾਣੀ।
ਲੈ ਤੁਹਾਨੂੰ ਤਾਂ ਆਪ ਹੀ ਦਿਖਾਈ ਜਾਂਦੇ। ਮੋੜ ਲੈ ਗੁਰਪ੍ਰੀਤ। ਇਹਦਾ ਰੇਟ ਗੁਰਪ੍ਰੀਤ?
ਇਹਦਾ 12,000 ਜੀ।
ਇਹਦਾ 12,000, ਉਹਦਾ 17,000 ਸੀ ਤੇ 5 ਨੰਬਰ ਵਾਲੀ ਦਾ 12,000 ਰੇਟ।
ਹਾਂਜੀ।
ਗੁਰਪ੍ਰੀਤ ਇਹਦਾ ਕੋਈ ਮਾਨ ਤਾਨ ਕਿੰਨਾ ਕੁ ਹੋ ਜੂ ਵਿੱਚੋਂ ਫਿਰ? ਅਗਰ ਮਾਨ ਤਾਨ ਗੁਰਪ੍ਰੀਤ ਕਹਿੰਦਾ ਹੋਊਗਾ।
ਮਾਨਤਾਨ ਕਰ ਦਿਆਂਗੇ ਜੀ, ਕੋਈ ਚੱਕਰ ਨਹੀਂ।
ਤੇ ਅੱਗੇ ਦਿਖਾਉਣਾ ਤੁਹਾਨੂੰ 6 ਨੰਬਰ ਵਾਲੀ, ਜਮਾਂ ਬੋਡੀ ਸਟਰਕਚਰ ਸਿੱਧੀਆਂ ਨੇ, ਜਿਵੇਂ ਆਪਾਂ ਕਹਿੰਦੇ ਮੇਲੇ ਵਾਲੀਆਂ ਬੱਸੀਆਂ, ਜੇ ਕੋਈ ਸਾਹਮਣੇ ਵਾਲਾ ਬੰਦਾ ਇੱਕ ਗੱਟਾ ਫੀਡ ਦਾ ਲਾਉਣ ਸਾਰ ਤਿਆਰ ਨੇ ਜਮਾਂ। ਦੋ ਗੱਭਣਾਂ, ਇੱਕ ਹੀਟ ਦੇ ਵਿੱਚ ਤੇ ਤਿੰਨ ਛੋਟੀਆਂ ਆ ਗਈਆਂ। ਲੈ ਜੀ ਝੋਲੀ ਝੂਲੀ ਇਹਦੀ ਗੁਰਪ੍ਰੀਤ ਵਧੀਆ ਹਨਾ, ਤੇ ਵਧੀਆ
ਹਾਂ ਹਾਂ,
ਲਾ ਲਾ ਲਾ। ਇਹਦਾ ਰੇਟ ਗੁਰਪ੍ਰੀਤ?
12,000 ਹੀ ਦੇ।
12,000 ਹੀ ਇਹਦਾ। ਦੋ ਦੋਸਤੋ 12,000 ਵਾਲੀਆਂ। ਲੈ ਚੱਲ ਗੁਰਪ੍ਰੀਤ। ਸਹੀ ਜਿਹੇ ਮੁੱਲ 'ਚ ਬੱਚੇ ਹੁੰਦੇ ਆ ਗੁਰਪ੍ਰੀਤ ਕੋਲੇ, ਬਾਕੀ ਮਾਨ ਤਾਨ ਕਰਦਾ, ਕੋਈ ਚੱਕਰ ਨਹੀਂ, ਕਹਿੰਦਾ ਮਾਨ ਤਾਨ ਕਰਾਂਗੇ। ਤੇ ਗੁਰਪ੍ਰੀਤ ਇੱਕ ਵਾਰੀ ਮੋਬਾਈਲ ਨੰਬਰ ਹੋਰ ਬੋਲ ਦੇ।
95017 ਜੀ, 21221।
95017। ਠੀਕ ਆ। ਤੇ ਆਪਣੇ ਕੋਲੇ ਮਾਲ ਆਉਂਦਾ ਰਹਿੰਦਾ ਕਈ ਵਾਰ ਨਾ ਕੋਈ ਫੋਨ ਕਰ, ਦੋ ਚਾਰ ਬੱਚੀਆਂ ਤਾਂ ਹੁੰਦੀਆਂ ਹੁੰਦੀਆਂ ਨੇ।
ਹਾਂ, ਆਉਂਦੇ ਰਹਿੰਦਾ ਜੀ ਆਪਣਾ, ਹਰ ਵਕਤ ਜਾਓ ਖੜੇ ਹੀ ਹੁੰਦਾ ਜੀ ਮਾਲ ਤਾਂ। ਹਾਂ, ਹੁੰਦੀਆਂ ਹੀ ਹੈ ਜੀ।
ਤੇ ਹਫ਼ਤੇ 'ਚ ਚਾਰ ਵਾਰੀ ਵੀਡੀਓ ਹੁੰਦੀ ਹੈ ਗੁਰਪ੍ਰੀਤ ਦੀ, ਦੋ ਚਾਰ ਬੱਚੀਆਂ ਕਹਿੰਦਾ ਖੜੀਆਂ ਹੁੰਦੀਆਂ, ਬਾਕੀ ਫੋਨ ਕਰਕੇ ਤੁਸੀਂ ਆ ਸਕਦੇ ਹੋ। ਤੇ ਮੌੜ ਮੰਡੀ, ਮੌੜ ਖੁਰਦ ਮੌੜ ਮੰਡੀ ਦੇ ਨਾਲ ਹੀ ਆ ਗਿਆ, ਤੇ ਕਰ ਲਓ ਬਾਈ ਨਾਲ ਕੰਟੈਕਟ। ਬਾਕੀ ਇੱਕ ਵਾਰੀ ਫੇਰ ਤੁਹਾਨੂੰ ਕੈਮਰਾ ਮਾਰਨੇ ਬੱਚੀਆਂ ਤੇ ਸਾਰੀਆਂ ਤੇ। ਨੰਬਰ ਦੇ ਹਿਸਾਬ ਨਾਲ 1 ਨੰਬਰ ਵਾਲੀ ਗੱਭਣ ਆ 2.5 ਮਹੀਨਿਆਂ ਦੀ, ਇਸ ਹਿਸਾਬ ਨਾਲ ਤੁਸੀਂ ਕਿਸੇ ਬੱਚੀ ਦਾ ਰੇਟ ਗੁਰਪ੍ਰੀਤ ਨਾਲ ਫੋਨ ਤੇ ਵੀ ਕਰ ਸਕਦੇ ਹੋ। ਲੈ ਜੀ ਦੋਸਤੋ, ਅੱਜ ਦੀ ਵੀਡੀਓ ਕਿਵੇਂ ਲੱਗੀ ਗੁਰਪ੍ਰੀਤ ਦੇ ਘਰੋਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ 'ਤੇ ਪੇਜ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰੇ ਦੋਸਤਾਂ ਦਾ ਜੁੜਨ ਵਾਸਤੇ।